ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਘਰੇਲੂ ਝੋਟੀ ਦਿਖਾਉਣੀ ਹੈ, ਸੇਲ ਆ। ਵੀਰ ਤੋਂ ਪੁੱਛਦੇ ਡਿਟੇਲ ਇਹਦੇ ਬਾਰੇ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ। ਪਿੰਡ ਮੰਡੀ ਕਲਾਂ ਵੀਰੇ, ਜ਼ਿਲ੍ਹਾ ਬਠਿੰਡਾ।
ਰਾਮਪੁਰੇ ਤੋਂ ਆ ਗਿਆ ਤਕਰੀਬਨ ਦਸ ਕਿਲੋਮੀਟਰ।
ਹਾਂ, ਪੰਜ ਛੇ ਕਿਲੋਮੀਟਰ ਹੀ ਆ ਬਾਹਰੋਂ।
ਠੀਕ ਹੈ, ਪਿੰਡ ਮੰਡੀ ਕਲਾਂ, ਇਹ ਆਪਣਾ ਰਾਮਪੁਰੇ ਦੇ ਮੋੜ ਰੋਡ ਜਾਂਦੇ ਆ।
ਹੂੰ। ਉਹ ਰੋਡ ਦੇ ਉੱਤੇ ਹੀ ਆ।
ਠੀਕ ਹੈ, ਮੋਬਾਈਲ ਨੰਬਰ ਆਪਣਾ ਜੀ
ਨੱਬੇ ਪੰਜ ਸੌ ਅਠਾਹਠ ਤਰਤਾਲੀ ਦੋ ਸੌ ਪੰਦਰਾਂ।
ਨੱਬੇ ਪੰਜ ਸੌ ਅਠਾਹਠ ਤਰਤਾਲੀ ਦੋ ਸੌ ਪੰਦਰਾਂ।
ਤਰਤਾਲੀ ਦੋ ਸੌ ਪੰਦਰਾਂ। ਇੱਕ ਦੂਜਾ ਨੰਬਰ ਦੇ ਦੋ ਬਾਅਦ ਚ ਦੇ ਦਿਓ।
ਠੀਕ ਹੈ, ਜਿਹੜੀ ਆਪਾਂ ਕੱਟੀ ਦੇਖੀ ਜਾਂਦੇ ਆ, ਇਹ ਸੂਆ ਕਿਹੜਾ ਸੂੰਦੀ ਹੈਗੀ?
ਇਹ ਪਲੂਣ ਹੀ ਸੁੰਦੀ ਹੈ ਵੀਰੇ।
ਦੰਦੋਂ ਕਿਵੇਂ ਆ?
ਦੰਦੋਂ ਤਾਂ ਚੈੱਕ ਨਹੀਂ ਕਰੀ, ਉਹ ਉਮਰ ਜਿਹਦੇ ਅੰਦਾਜ਼ੇ ਦੇ ਹਿਸਾਬ ਨਾਲ ਪੌਣੇ ਕੁ ਤਿੰਨ ਸਾਲਾਂ ਦੀ ਆ।
ਲਗਭਗ ਦੋਂਦੀ ਤਾਂ ਹੈਗੀ ਆ, ਚੌਗੀ ਹੋ ਸਕਦੀ ਆ।
ਹਾਂ, ਚੌਗੀ ਹੋ ਸਕਦੀ ਹੈ।
ਕਿਹੜੇ ਟੀਕੇ ਦੀ ਆਪ ਇਹ?
ਇਹ ਐਮ ਉਨੱਤੀ ਦੀ ਆਪ, ਇਹਦੇ ਕੋਹੀਨੂਰ ਦਾ ਲੱਗਿਆ ਹੋਇਆ ਲక్ష్ਮੀ ਡੇਅਰੀ ਫਾਰਮ ਦਾ।
ਠੀਕ ਹੈ, ਐਮ ਉਨੱਤੀ ਦੀ ਆਪ ਆ, ਇਸ ਗੱਲੋਂ ਕਨਫਰਮ ਐਮ ਉਨੱਤੀ ਦੀ ਆ।
ਹੂੰ। ਹਾਂ ਜਮਾ।
ਠੀਕ ਹੈ, ਸਟਰਾ ਪਾ ਭਰ ਕੇ ਘਰੇ ਬੱਚਾ ਤਿਆਰ ਕਰਿਆ ਹਨਾ।
ਹਾਂ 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 ਘਰੇ ਮਦਰ ਸੀਗੀ ਇਹਦੇ ਕੋਲ।
ਕੀ ਰਿਕਾ ਕੀ ਰਿਕਾਰਡ ਸੀ ਇਹਦੀ ਮਾਂ ਦਾ?
ਮਾਂ ਇਹਦਾ ਬਈ ਸਾਢੇ ਅਠਾਰਾਂ ਕਿਲੋ ਦਾ ਰਿਹਾ ਹੈਗਾ, ਪੀਕ ਲੈਵਲ ਸੀਗਾ ਉਹਦਾ।
ਠੀਕ ਹੈ, ਮੰਨ ਕੇ ਚੱਲੀ ਵੀ ਅਠਾਰਾਂ ਕਿਲੋ ਵਾਲੀ ਮਹਿ ਦੀ ਕੱਟੀ ਹੈਗੀ ਹੈ।
ਹਾਂ ਹੈਗੀ ਆ।
ਠੀਕ ਹੈ, ਆਪ ਐਮ ਉਨੱਤੀ ਦੀ ਆ ਤੇ ਕੋਹੇ ਨੂਰ ਦਾ ਲੱਗਿਆ ਵਾ ਸੀਮਨ ਇਹਦੇ।
ਕੋਹੀਨੂਰ ਦਾ ਲੱਗਿਆ ਹੋਇਆ ਲక్ష్ਮੀ ਡੇਅਰੀ। ਹਾਂ।
ਕੈ ਦਿਨ ਲੈਂਦੇ ਆ ਸੂਣ ਦੇ ਅਜੇ?
ਇਹ ਕੱਢ ਦੂ ਬਾਈ ਹਲੇ ਚਾਰ ਪੰਜ ਦਿਨ ਮੌਜ ਨਾਲ।
ਚਾਰ ਪੰਜ ਦਿਨ ਸੂਣ ਚ ਬਾਕੀ।
ਛੇ ਤਰੀਕ ਨੂੰ ਦਿਨ ਪੂਰੇ ਹੋਣੇ ਹੁੰਦੇ ਇਹਦੇ।
ਠੀਕ ਹੈ, ਕੋਈ ਭਾਰ ਪੂਰ ਵਾਲੀ ਸ਼ਿਕਾਇਤ ਤਾਂ ਨਹੀਂ ਪਹਿਲਾਂ ਕਰਕੇ?
ਜਮੀ ਨਹੀਂ ਕੋਈ ਪਰਵਾਹ ਨਹੀਂ।
ਠੀਕ ਹੈ, ਤੇ ਮੁੱਲ ਵਾੜੀ ਇਹਦਾ ਕੀ ਰੱਖਿਆ?
ਮੁੱਲ ਬਾਈ ਇਹਦਾ ਸਵਾ ਦੋ ਆ।
ਸਵਾ ਦੋ ਲੱਖ ਰੁਪਈਆ।
ਹਾਂ।
ਮਾਨਦਾਨ ਕਿੰਨਾ ਕੁ ਹੋ ਜਾਊਗਾ?
ਕਰਦਾ ਕੋਈ ਨਾ ਮੌਕੇ ਤੇ।
ਠੀਕ ਹੈ, ਦੋ ਲੱਖ ਦੇ ਅੰਦਰ ਹੋਊਗਾ ਬਾਹਰ ਹੋਊ?
ਦੋ ਤੋਂ ਤਾਂ ਬਾਹਰ ਹੀ ਹੋਊ, ਦੋ ਤੋਂ ਤਾਂ ਥੱਲੇ ਵਾਲਾ ਫੋਨ ਨਾ ਲਾਵੇ ਬਾਈ।
ਠੀਕ ਠੀਕ ਹੈ, ਦੋ ਲੱਖ ਤੋਂ ਬਾਹਰ ਹੀ ਹੋਊਗੀ।
ਹਾਂ।
ਤੇ ਅੰਦਾਜ਼ਾ ਦੁੱਧ ਕਿੰਨਾ ਕੁ ਪਾ ਦੂਗੀ ਜੀ ਇਹ?
ਦੁੱਧ ਬਾਈ ਇਹ ਹੁਣ ਪਾਉਣਾ ਚਾਹੀਦਾ, ਜਿਹੜੇ ਹਿਸਾਬ ਨਾਲ ਇਹਦੀ ਮਾਂ ਦਾ ਰਿਕਾਰਡ ਆ ਵੀ ਚੌਦਾਂ ਕਿਲੋ ਤਾਂ ਜਾਣਾ ਹੀ ਚਾਹੀਦਾ ਇਹਨੂੰ ਕੱਟੀ ਨੂੰ।
ਮੰਨ ਕੇ ਚੱਲੇ ਵੀ ਤੇਰਾਂ ਕਿਲੋ ਵਾਲੀ ਝੋਟੀ ਇਹ ਪਹਿਲਣ ਹੈਗੀ ਆ।
ਖੁੱਲੀ ਡੁੱਲੀ ਹੈਗੀ ਆ। ਹਾਂ।
ਧੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਮੂੰਹ ਮੱਥਾ ਦੇਖੋ ਤੇ ਲੇਵਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਤੇ ਚੰਗੇ ਥਣ ਹਵਾਨੇ ਦੀ, ਚਾਰੇ ਥਣ ਨਿਖਣਵੇਂ ਸਾਫ ਸੁਥਰੇ ਵਿੱਥੀ ਦੇ, ਤੇ ਇੱਕ ਸਾਂਖ ਆ ਵਿਚਾਲੇ ਇਹਦੇ।
ਹਾਂ, ਉਹ ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ, ਉਹ ਤਾਂ ਚੱਲਦੀ ਨਹੀਂ ਫਿਰਦੀ, ਉਹ ਤਾਂ ਉਹੀ ਹੁੰਦੀ ਹੈ।
ਠੀਕ ਹੈ, ਸੋ ਰੋਕੀ ਮਾੜਾ, ਰੋਕੀ ਤੇ ਰੋਕੀ। ਸੋ ਵੀਰੋ ਹਵਾਨੇ ਦੇ ਵਿਚਾਲੇ ਸਾਂਖ ਦੇਖ ਸਕਦੇ ਹੋ, ਇੱਕ ਛੋਟੀ ਜਿਹੀ ਸਾਂਖ ਜ਼ਰੂਰ ਹੈਗੀ ਆ, ਉਹ ਗਾਹਾਂ ਪਤਾ ਲੱਗੂ। ਹਾਲੇ ਤੱਕ ਵੀਰ ਕਹਿੰਦਾ ਇਹਦੇ ਦੇਖਿਆ ਤੇ ਨਹੀਂ ਖਿੱਚ ਕੇ ਆਪਾਂ ਇਹਦੇ ਵਿੱਚੋਂ।
ਨਾ ਨਾ, ਖਿੱਚੀ ਖਿੱਚੀ ਹੈਗੀ।
ਠੀਕ ਹੈ, ਮਤਲਬ ਚਾਰ ਥਣ ਪੰਜਵੀਂ ਇੱਕ ਸਾਂਖ ਜ਼ਰੂਰ ਹੈਗੀ ਹੈ ਨਾ।
ਹਾਂ।
ਸੋ ਲੇਵਾ ਨੇੜ ਤੋਂ ਦੇਖ ਸਕਦੇ ਹੋ, ਨਿਖਣਵਾ ਸਾਫ ਸੁਥਰਾ ਧੋਰੀ ਇਧਰ ਨੂੰ। ਬਾਕੀ ਸਿੰਗ ਮੂੰਹ ਮੱਥਾ ਦੇਖੋ, ਕੁੰਡਾ ਸਿੰਗ ਬਿਲਕੁਲ, ਕਾਲਾ ਰੰਗ ਬਿਲਕੁਲ ਜਾਮਣ ਵਰਗਾ ਜਮਾ, ਸਿਰਫ ਚਾਰ ਕਵਾਲ ਥੱਲੋਂ ਵਾਈਟ ਆ। ਪਿਓਰ ਮੋਹਰਾ ਨਸਲ ਦੀ ਕੱਟੀ, ਪਲੂਣ ਪਹਿਲਾ ਸੂਆ, ਐਮ ਉਨੱਤੀ ਦੀ ਹੈਗੀ ਆ। ਸੋ ਵੀਰੋ ਕੱਦ ਕਾਠ ਵਗੈਰਾ ਤੇ ਲੇਵਾ ਵਗੈਰਾ ਦਾ ਬਿਊਟੀ ਵਗੈਰਾ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ ਐਮ ਉਨੱਤੀ ਦੀ ਝੋਟੀ, ਪਲੂਣ ਪਹਿਲਾ ਸੂਆ ਸੂਣ ਨੂੰ ਤਕਰੀਬਨ ਚਾਰ ਤੋਂ ਪੰਜ ਦਿਨ ਇਹਦੇ ਬਾਕੀ ਪਏ ਆ।
ਸੋ ਦੇਖੋ ਫੇਸ ਕੁਆਲਿਟੀ ਵਗੈਰਾ, ਮੱਥੇ ਤੋਂ ਸਿੰਗ ਨੀਵਾਂ, ਕੁੰਡਾ ਬਿਲਕੁਲ ਪਿਓਰ ਮੋਹਰਾ ਦੇ ਵਿੱਚ ਹੈਗੀ ਤੇ ਐਮ ਉਨੱਤੀ ਦੇ ਆਪ ਅੱਗੇ ਕੋਹੇ ਨੂਰ ਦਾ ਲੱਗਿਆ ਹੋਇਆ ਸੀਮਨ ਚੰਗਾ। ਇਹਦੀ ਮਾਂ ਦਾ ਰਿਕਾਰਡ ਦੱਸਦਾ ਕਿ ਅਠਾਰਾਂ ਲੀਟਰ ਤੋਂ ਪਲੱਸ ਸੀਗਾ ਤੇ ਉਮੀਦ ਹੈ ਇਸ ਤੋਂ ਵੀ ਤੇਰਾਂ ਚੌਦਾਂ ਕਿਲੋ, ਤੇਰਾਂ ਕਿਲੋ ਦੁੱਧ ਮੰਨ ਸਕਦੇ, ਕਿਉਂਕਿ ਐਮ ਉਨੱਤੀ ਦੇ ਬੱਚੇ ਬਹੁਤ ਚੰਗੇ ਦੁੱਧ ਤੇ ਵਧੀਆ ਆਏ ਹੈਗੇ। ਸੋ ਦੇਖੋ ਥਣ ਹਵਾਨਾ ਸੋਹਣਾ ਸਾਫ ਸੁਥਰਾ। ਪਿੰਡ ਮੰਡੀ ਕਲਾਂ, ਜ਼ਿਲ੍ਹਾ ਪੈਗਾ ਬਠਿੰਡਾ, ਰਾਮਪੁਰੇ ਤੋਂ ਸੱਤ ਅੱਠ ਕਿਲੋਮੀਟਰ ਦੂਰੀ ਤੇ ਪਿੰਡ ਰਹਿ ਗਿਆ। ਤੇ ਨੰਬਰ ਬੋਲਿਓ ਬਾਈ ਦੁਬਾਰੇ।
ਦੂਜਾ।
ਛਿਹੱਤਰ ਨੌ ਸੌ ਛਿਆਹਠ
ਛਿਹੱਤਰ ਨੌ ਸੌ ਛਿਆਹਠ ਵੀਹ ਛੇ ਸੌ ਪਝੱਤਰ।
ਵੀਹ ਛੇ ਸੌ ਪਝੱਤਰ।
ਸੋ ਕੋਈ ਵੀ ਵੀਰ ਝੋਟੀ ਖਰੀਦਣ ਦਾ ਚਾਹਵਾਨ ਹੋਵੇ, ਮੁੱਲ ਸਵਾ ਦੋ ਲੱਖ ਰੁਪਈਆ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।